ਸੰਗਤਾਂ ਨੂੰ ਬਹੁਤ ਖੁਸ਼ੀ ਹੈ ਇਸ ਦਿਹਾੜੇ ਦੀ ਵੀ ਗੁਰੂ ਸਾਹਿਬ ਨੇ ਗੜ੍ਹੀ ਸਾਹਿਬ ਚਰਨ ਪਾਏ ਅੱਜ ਦੇ ਦਿਨ। ਉੱਥੋਂ ਲੈਣ ਆਏ ਨੇ ਉਹ, ਮਹਾਰਾਜ ਨੂੰ ਲੈਣ ਆਏ ਨੇ ਇੱਥੇ। ਜਿਵੇਂ ਪਹਿਲਾਂ ਉਹ ਨਜ਼ੀਰ ਖਾਂ ਲੈਣ ਆਇਆ ਸੀ, ਉਸੇ ਤਰ੍ਹਾਂ ਅੱਜ ਇਹ ਲੈਣ ਆਏ ਨੇ ਮਹਾਰਾਜ ਨੂੰ, ਇੱਥੋਂ ਲੈ ਕੇ ਜਾ ਰਹੇ।
ਅੱਜ ਕੇ ਬੱਚਿਆਂ ਨੂੰ ਕੀ ਸੰਦੇਸ਼ ਦੋਗੇ ਜੀ?
ਮਹਾਰਾਜ ਦੀ ਬਾਣੀ ਨਾਲ ਜੁੜਨ, ਪਾਠ ਕਰਨ ਤੇ ਉਹਨਾਂ ਦੀ ਸਿੱਖਿਆ ਲੈਣ, ਨਸ਼ਿਆਂ ਤੋਂ ਬਚਣ।
ਜਿਸ ਦਿਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਿੱਲੀ ਸੀਸ ਦੇਣ ਜਾ ਰਹੇ ਸੀ ਤੇ ਉਹ ਥੜਾ ਸਾਹਿਬ ਗੁਰਦੁਆਰਾ ਜਿੱਥੇ ਅੱਜ ਖੜੇ ਆ, ਇੱਥੇ ਆਏ ਔਰ ਜਿਹੜਾ ਗੜੀ ਨਜੀਰ ਦਾ ਵਜ਼ੀਰ ਸੀ ਮੁਹੰਮਦ ਬਖਸ਼, ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਬੇਨਤੀ ਕੀਤੀ ਵੀ ਤੁਸੀਂ ਸਾਡੇ ਗੜੀ ਨਜੀਰ ਪਿੰਡ ਦੇ ਵਿੱਚ ਵੀ ਚਰਨ ਪਾਓ। ਔਰ ਉਸ ਟਾਈਮ ਬਾਬਾ ਜੀ ਨੂੰ ਲੈ ਕੇ ਜਿਸ ਦਿਨ ਅੱਜ ਦੇ ਦਿਨ ਮੁਹੰਮਦ ਬਖਸ਼ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਲੈ ਕੇ ਗੜੀ ਸਾਹਿਬ ਗਿਆ ਸੀ। ਅਸੀਂ ਇਹ ਪਹਿਲਾਂ ਇਸ ਵਾਰੀ ਦੂਸਰੀ ਵਾਰ, ਪਿਛਲੇ ਸਾਲ ਸਟਾਰਟਿੰਗ ਕੀਤੀ ਸੀ, ਉਸੇ ਦਿਨ ਹੀ ਇਹ ਪ੍ਰੋਗਰਾਮ ਕਰਦੇ ਹਾਂ।
ਕੀ ਕਹੋਗੇ ਅੱਜ ਕੇ ਨੌਜਵਾਨ ਬੱਚਿਆਂ ਵਾਸਤੇ?
ਅਸੀਂ ਇਹ ਜੋ ਵੀ ਉਪਰਾਲਾ ਕਰ ਰਹੇ ਨੇ ਸਾਡੇ ਬਾਬਾ ਕਾਰ ਸੇਵਾ ਵਾਲੇ ਮਹਾਂਪੁਰਖ ਬਾਬਾ ਬਲਵੀਰ ਸਿੰਘ ਜੀ, ਸਮੂਹ ਇਲਾਕਾ ਨਿਵਾਸੀ ਸੰਗਤ, ਉਹਨਾਂ ਦਾ ਇਹੋ ਹੀ ਹੈ ਵੀ ਆਉਣ ਵਾਲੀ ਪੀੜ੍ਹੀ ਨੂੰ ਇਹ ਪਤਾ ਹੋਵੇ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਸੀਸ ਦਿੱਤਾ, ਹਿੰਦ ਵਾਸਤੇ ਸੀਸ ਦਿੱਤਾ, ਤਾਂ ਸਭ ਨੂੰ ਪਤਾ ਹੋਣਾ ਚਾਹੀਦਾ ਹੈ, ਅਗਲੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਹੋਣਾ ਚਾਹੀਦਾ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੁਰਬਾਨੀ ਕਿੱਡੀ ਵੱਡੀ ਹੈ।
ਸਾਰੀਆਂ ਸੰਗਤਾਂ ਨੂੰ ਇਹ ਦੱਸਿਆ ਜਾਂਦਾ ਹੈ ਕਿ ਇਹ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਆਗਮਨ ਦਿਵਸ ਮਨਾ ਰਹੇ ਹਾਂ ਅਸੀਂ ਅੱਜ, ਜਿਹੜਾ ਅਸੀਂ ਇਹ ਨਗਰ ਕੀਰਤਨ ਥੜਾ ਸਾਹਿਬ ਤੋਂ ਗੁਰਦੁਆਰਾ ਗੜੀ ਸਾਹਿਬ ਲੈ ਕੇ ਜਾ ਰਹੇ ਹਾਂ। ਇਹ ਜਦੋਂ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਥੜਾ ਸਾਹਿਬ ਤੋਂ ਮੁਹੰਮਦ ਬਖਸ਼ ਗੜੀ ਸਾਹਿਬ ਲੈ ਕੇ ਗਿਆ ਸੀ। ਇਹ ਸੰਖੇਪ ਇਤਿਹਾਸ ਹੈ, ਇਤਿਹਾਸ ਵੈਸੇ ਲੰਮਾ, ਉਹ ਸਾਡੇ ਕਥਾਵਾਚਕ ਜੀ ਤੁਹਾਨੂੰ ਕਿਤੇ ਫੇਰ ਦੱਸ ਦੇਣਗੇ, ਪਰ ਇਹ ਅੱਜ ਟਾਈਮ ਘੱਟ ਹੋਣ ਕਰਕੇ ਇਹ ਸਾਡਾ ਮੁੱਖ ਦਿਵਸ ਹੈ। ਅੱਜ ਇਹ ਦਿਵਸ ਅਸੀਂ ਮਨਾ ਰਹੇ ਹਾਂ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ।
ਸਤਨਾਮ ਸਿੰਘ।
ਹਾਂ, ਅੱਜ ਕੀ ਕਹੋਗੇ, ਨਗਰ ਕੀਰਤਨ 'ਚ ਸ਼ਾਮਿਲ ਹੋਏ ਤੁਸੀਂ, ਨਗਰ ਕੀਰਤਨ ਦੇ ਵਿੱਚ ਆਏ?
ਬਾਬਾ ਜੀ ਦੀ ਕਿਰਪਾ ਹੋਈ, ਬਾਬਾ ਜੀ ਨੇ ਆਪਣੇ ਚਰਨਾਂ ਨਾਲ ਜੋੜਿਆ ਹੋਇਆ ਜੀ।
ਗੁਰੂ ਕੇ ਲੜ ਲੱਗੇ ਹੋ?
ਹਾਂਜੀ।
ਬੱਚੇ ਵੀ ਲਾਏ ਹੈ?
ਹਾਂਜੀ।
ਬੱਚੇ ਨੂੰ ਲਾਇਆ ਨਾਲ?
ਬੱਚੇ ਮੈਂ ਇਕੱਲਾ ਆਇਆ, ਬੱਚੇ ਮਗਰੋਂ ਆ ਜਾਣਗੇ, ਉਹਨਾਂ ਦੀ ਮਰਜ਼ੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਦੇਸ਼ ਵਿਦੇਸ਼ ਦੀਆਂ ਸੰਗਤਾਂ ਜੋ ਇਸ ਟੀਵੀ ਦੇ ਨਾਲ ਪਿਆਰ ਕਰਦੀਆਂ ਨੇ ਅਤੇ ਸੰਗਤਾਂ ਨਾਲ ਪਿਆਰ ਕਰਦੀਆਂ, ਗੁਰੂ ਨਾਲ ਪਿਆਰ ਕਰਦੀਆਂ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਇਸ ਸਬੰਧ ਦੇ ਵਿੱਚ ਹੈ ਕਿ ਅੱਜ ਦੇ ਦਿਨ ਭਾਈ ਮੁਹੰਮਦ ਬਖਸ਼ ਜੀ, ਜੋ ਗੜੀ ਨਜ਼ੀਰ ਦਾ ਨਵਾਬ ਸੀ, ਉਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਗੁਰਦੁਆਰਾ ਥੜਾ ਸਾਹਿਬ ਵਾਲੀ ਸਥਾਨ ਤੋਂ ਇੱਥੇ ਸਾਈਂ ਅਨਾਇਤ ਅਲੀ ਦੀ ਛੱਪਰੀ ਸੀ, ਉਸ ਛੱਪਰੀ ਵਿੱਚੋਂ ਲੈਣ ਵਾਸਤੇ ਆਇਆ ਸੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਪਹਿਲਾਂ ਮਨਾ ਕੀਤਾ ਸੀ, ਪਰ ਜਦੋਂ ਉਹਨੇ ਸਿਪਾਹੀ ਦੇਖੇ ਵੀ ਵਾਰੰਟ ਜਾਰੀ ਨੇ, ਫਿਰ ਦੁਬਾਰਾ ਆਇਆ, ਫਿਰ ਬੇਨਤੀ ਕੀਤੀ। ਸਤਿਗੁਰਾਂ ਨੇ ਕਿਹਾ ਸੀ, ਸਾਨੂੰ ਫੜਨ ਵਾਲਾ ਕੋਈ ਨਹੀਂ ਹੈਗਾ, ਸਾਨੂੰ ਫੜਨ ਵਾਲਾ ਕੋਈ ਨਹੀਂ, ਪਰ ਅਸੀਂ ਤੁਹਾਡੇ ਨਾਲ ਚੱਲਾਂਗੇ, ਤੁਹਾਡੀ ਸ਼ਰਧ ਹੈ। ਤੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਆਪਣੀ ਗੜ੍ਹੀ ਵਿੱਚ ਲੈ ਕੇ ਗਿਆ ਸੀ। ਉਸ ਦਿਨ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਧੰਨ ਧੰਨ ਬਾਬਾ ਬਲਵੀਰ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ ਅਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਟਰਸਟ ਦੇ ਸਮੂਹ ਮੈਂਬਰ ਸਾਹਿਬਾਨ, ਸਮੂਹ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਇਹ ਜਿਹੜਾ ਨਗਰ ਕੀਰਤਨ ਹੈ, ਉਸ ਦਿਨ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ।
ਕਿੰਨੇ ਕੁ ਸਾਲ ਹੋ ਗਏ ਜੀ ਮਹਾਰਾਜ ਜੀ ਗਏ ਸੀ ਇੱਥੋਂ?
ਇਹ ਜਿਹੜਾ ਸਮਾਂ ਹੈ, ਕਿਉਂਕਿ ਅਲੱਗ-ਅਲੱਗ ਗ੍ਰੰਥਾਂ ਦੇ ਵਿੱਚ ਇਹਨਾਂ ਦੇ ਅਲੱਗ-ਅਲੱਗ ਤਰੀਕਾਂ ਲਿਖੀਆਂ, ਇਸ ਕਰਕੇ ਆਪਾਂ ਇਹਦਾ ਪ੍ਰੋਪਰ ਸਮਾਂ ਨਹੀਂ ਕਹਿ ਸਕਦੇ, ਕਾਫੀ ਲੰਮਾ ਸਮਾਂ ਹੋ ਗਿਆ। ਆਈਡੀਆ ਵੀ ਨਹੀਂ ਕਹਿ ਸਕਦੇ, ਕਿਉਂਕਿ ਆਈਡੀਆ ਵੀ ਫਿਰ ਵੀਡੀਓ ਚੜ੍ਹਨੀ ਹੈ ਤੇ ਉਹ ਕਹਿ ਦੇਣਗੇ ਆਈਡੀਆ ਵੀ ਗਲਤ ਲਾਤਾ। ਇਸ ਕਰਕੇ ਲੰਮਾ ਸਮਾਂ ਹੋ ਗਿਆ, ਜੇ ਆਪਾਂ ਲੰਮਾ ਸਮਾਂ ਹੋ ਗਿਆ ਇਦਾਂ ਕਹਿ ਲਓ।
350 ਸਾਲਾਂ ਵੈਸੇ ਮਨਾਇਆ ਜਾ ਰਿਹਾ।
350 ਸਾਲਾ, 350 ਸਾਲਾ ਸ਼ਹੀਦੀ ਦਿਵਸ ਹੈ ਜਿਹੜਾ, ਕਿਉਂਕਿ ਉਦੋਂ ਪਹਿਲਾਂ ਮਹਾਰਾਜ ਜੀ ਬਹੁਤ ਥਾਵਾਂ ਤੇ ਗਏ ਨੇ, ਉਦੋਂ ਬਾਅਦ ਸ਼ਹੀਦੀ ਦਿੱਤੀ ਹੈ ਉਹਨਾਂ ਨੇ। ਇਹ ਜਿਵੇਂ ਗੜ੍ਹੀ ਸਾਹਿਬ ਦੇ ਵਿੱਚ 40 ਦਿਨ ਰਹੇ ਨੇ, ਬਹਾਦਰਗੜ੍ਹ 4 ਮਹੀਨੇ ਰਹੇ ਨੇ। ਇਸ ਕਰਕੇ ਕਿਸੇ ਵੀ ਸਮੇਂ ਦਾ ਪ੍ਰੋਪਰ ਆਪਾਂ ਦੱਸ ਨਹੀਂ ਸਕਦੇ, ਪਰ ਹੁਣ ਇਹ ਜਿਹੜਾ 350 ਸਾਲਾ ਮਨਾਇਆ ਜਾ ਰਿਹਾ ਹੈ,
ਬੱਚਿਆਂ ਨੂੰ ਕੀ ਸੰਦੇਸ਼ ਹੈ ਮਹਾਰਾਜ ਦਾ?
ਹਾਂਜੀ, ਬੱਚਿਆਂ ਨੂੰ ਇਹ ਸੰਦੇਸ਼ ਹੈ ਕਿ ਭਾਈ ਇੱਕ ਤਾਂ ਨਸ਼ਿਆਂ ਦਾ ਤਿਆਗ ਕਰੋ, ਸਿੱਖੀ ਸਰੂਪ ਨੂੰ ਧਾਰਨ ਕਰੋ।
ਬੱਚਿਆਂ ਨੂੰ
ਆ ਜਿਹੜੀ ਹੁੱਲੜਬਾਜੀ ਅੱਜ ਵੀ ਨਗਰ ਕੀਰਤਨ ਦੇ ਵਿੱਚ ਧੱਕੇ ਨਾਲ ਹੀ ਅੱਗੇ ਆਈ ਜਾਂਦੇ ਨੇ, ਪਾਲਕੀ ਸਾਹਿਬ ਨੂੰ ਵੀ ਨਹੀਂ ਚੱਲਣ ਦਿੰਦੇ, ਤੋ ਇਹ ਆਪਾਂ ਨੂੰ ਨਹੀਂ ਕਰਨੀ ਚਾਹੀਦੀ, ਸਹਿਜ ਅਵਸਥਾ ਵਿੱਚ ਰਹਿਣਾ ਚਾਹੀਦਾ ਹੈ।
ਸੰਗਤਾਂ ਨੂੰ ਬਹੁਤ ਖੁਸ਼ੀ ਹੈ ਇਸ ਦਿਹਾੜੇ ਦੀ ਵੀ ਗੁਰੂ ਸਾਹਿਬ ਨੇ ਗੜ੍ਹੀ ਸਾਹਿਬ ਚਰਨ ਪਾਏ ਅੱਜ ਦੇ ਦਿਨ। ਉੱਥੋਂ ਲੈਣ ਆਏ ਨੇ, ਉਹ ਮਹਾਰਾਜ ਨੂੰ ਲੈਣ ਆਏ ਨੇ ਇੱਥੇ। ਜਿਵੇਂ ਪਹਿਲਾਂ ਨਜ਼ੀਰ ਖਾਂ ਲੈਣ ਆਇਆ ਸੀ, ਉਸੇ ਤਰ੍ਹਾਂ ਅੱਜ ਇਹ ਲੈਣ ਆਏ ਨੇ ਮਹਾਰਾਜ ਨੂੰ ਇੱਥੋਂ।
ਲੈ ਕੇ ਜਾ ਰਹੇ।
ਅੱਜ ਕੇ ਬੱਚਿਆਂ ਨੂੰ ਕੀ ਸੰਦੇਸ਼ ਦੋਗੇ ਜੀ?
ਮਹਾਰਾਜ ਦੀ ਬਾਣੀ ਨਾਲ ਜੁੜਨ, ਪਾਠ ਕਰਨ ਤੇ ਉਹਨਾਂ ਦੀ ਸਿੱਖਿਆ ਲੈਣ, ਨਸ਼ਿਆਂ ਤੋਂ ਬਚਣ।
ਜਿਸ ਦਿਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਿੱਲੀ ਸੀਸ ਦੇਣ ਜਾ ਰਹੇ ਸੀ ਤੇ ਉਹ ਥੜਾ ਸਾਹਿਬ ਗੁਰਦੁਆਰਾ ਜਿੱਥੇ ਅੱਜ ਖੜੇ ਆ, ਇੱਥੇ ਆਏ ਔਰ ਜਿਹੜਾ ਗੜੀ ਨਜੀਰ ਦਾ ਵਜ਼ੀਰ ਸੀ ਮੁਹੰਮਦ ਬਖਸ਼, ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਬੇਨਤੀ ਕੀਤੀ ਵੀ ਤੁਸੀਂ ਸਾਡੇ ਗੜੀ ਨਜੀਰ ਪਿੰਡ ਦੇ ਵਿੱਚ ਵੀ ਚਰਨ ਪਾਓ। ਔਰ ਉਸ ਟਾਈਮ ਬਾਬਾ ਜੀ ਨੂੰ ਲੈ ਕੇ ਜਿਸ ਦਿਨ ਅੱਜ ਦੇ ਦਿਨ ਮੁਹੰਮਦ ਬਖਸ਼ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਲੈ ਕੇ ਗੜੀ ਸਾਹਿਬ ਗਿਆ ਸੀ। ਅਸੀਂ ਇਹ ਪਹਿਲਾਂ ਇਸ ਵਾਰੀ ਦੂਸਰੀ ਵਾਰ, ਪਿਛਲੇ ਸਾਲ ਸਟਾਰਟਿੰਗ ਕੀਤੀ ਸੀ, ਉਸੇ ਦਿਨ ਹੀ ਇਹ ਪ੍ਰੋਗਰਾਮ ਕਰਦੇ ਹਾਂ।
ਕੀ ਕਹੋਗੇ ਅੱਜ ਕੇ ਨੌਜਵਾਨ ਬੱਚਿਆਂ ਵਾਸਤੇ?
ਅਸੀਂ ਇਹ ਜੋ ਵੀ ਉਪਰਾਲਾ ਕਰ ਰਹੇ ਨੇ ਸਾਡੇ ਬਾਬਾ ਕਾਰ ਸੇਵਾ ਵਾਲੇ ਮਹਾਂਪੁਰਖ ਬਾਬਾ ਬਲਵੀਰ ਸਿੰਘ ਜੀ, ਸਮੂਹ ਇਲਾਕਾ ਨਿਵਾਸੀ ਸੰਗਤ, ਉਹਨਾਂ ਦਾ ਇਹੋ ਹੀ ਹੈ ਵੀ ਆਉਣ ਵਾਲੀ ਪੀੜ੍ਹੀ ਨੂੰ ਇਹ ਪਤਾ ਹੋਵੇ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਸੀਸ ਦਿੱਤਾ, ਹਿੰਦ ਵਾਸਤੇ ਸੀਸ ਦਿੱਤਾ, ਤਾਂ ਸਭ ਨੂੰ ਪਤਾ ਹੋਣਾ ਚਾਹੀਦਾ ਹੈ, ਅਗਲੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਹੋਣਾ ਚਾਹੀਦਾ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੁਰਬਾਨੀ ਕਿੱਡੀ ਵੱਡੀ ਹੈ।
ਸਾਰੀਆਂ ਸੰਗਤਾਂ ਨੂੰ ਇਹ ਦੱਸਿਆ ਜਾਂਦਾ ਹੈ ਕਿ ਇਹ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਆਗਮਨ ਦਿਵਸ ਮਨਾ ਰਹੇ ਹਾਂ ਅਸੀਂ ਅੱਜ, ਜਿਹੜਾ ਅਸੀਂ ਇਹ ਨਗਰ ਕੀਰਤਨ ਥੜਾ ਸਾਹਿਬ ਤੋਂ ਗੁਰਦੁਆਰਾ ਗੜੀ ਸਾਹਿਬ ਲੈ ਕੇ ਜਾ ਰਹੇ ਹਾਂ। ਇਹ ਜਦੋਂ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਥੜਾ ਸਾਹਿਬ ਤੋਂ ਮੁਹੰਮਦ ਬਖਸ਼ ਗੜੀ ਸਾਹਿਬ ਲੈ ਕੇ ਗਿਆ ਸੀ। ਇਹ ਸੰਖੇਪ ਇਤਿਹਾਸ ਹੈ, ਇਤਿਹਾਸ ਵੈਸੇ ਲੰਮਾ, ਉਹ ਸਾਡੇ ਕਥਾਵਾਚਕ ਜੀ ਤੁਹਾਨੂੰ ਕਿਤੇ ਫੇਰ ਦੱਸ ਦੇਣਗੇ, ਪਰ ਇਹ ਅੱਜ ਟਾਈਮ ਘੱਟ ਹੋਣ ਕਰਕੇ ਇਹ ਸਾਡਾ ਮੁੱਖ ਦਿਵਸ ਹੈ। ਅੱਜ ਇਹ ਦਿਵਸ ਅਸੀਂ ਮਨਾ ਰਹੇ ਹਾਂ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ।
ਸਤਨਾਮ ਸਿੰਘ।
ਹਾਂ, ਅੱਜ ਕੀ ਕਹੋਗੇ, ਨਗਰ ਕੀਰਤਨ ਤੇ ਸ਼ਾਮਿਲ ਹੋਏ ਤੁਸੀਂ, ਨਗਰ ਕੀਰਤਨ ਦੇ ਵਿੱਚ ਆਏ।
ਬਾਬਾ ਜੀ ਦੀ ਕਿਰਪਾ ਹੋਈ, ਬਾਬਾ ਜੀ ਨੇ ਆਪਣੇ ਚਰਨਾਂ ਨਾਲ ਜੋੜਿਆ ਹੋਇਆ ਜੀ।
ਗੁਰੂ ਕੇ ਲੜ ਲੱਗੇ ਹੋ?
ਹਾਂਜੀ।
ਬੱਚੇ ਵੀ ਲਾਏ ਹੈ?
ਹਾਂਜੀ।
ਬੱਚੇ ਨੂੰ ਲਾਇਆ ਨਾਲ?
ਬੱਚੇ ਮੈਂ ਇਕੱਲਾ ਆਇਆ, ਬੱਚੇ ਮਗਰੋਂ ਆ ਜਾਣਗੇ, ਉਹਨਾਂ ਦੀ ਮਰਜ਼ੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਦੇਸ਼ ਵਿਦੇਸ਼ ਦੀਆਂ ਸੰਗਤਾਂ ਜੋ ਇਸ ਟੀਵੀ ਦੇ ਨਾਲ ਪਿਆਰ ਕਰਦੀਆਂ ਨੇ ਅਤੇ ਸੰਗਤਾਂ ਨਾਲ ਪਿਆਰ ਕਰਦੀਆਂ, ਗੁਰੂ ਨਾਲ ਪਿਆਰ ਕਰਦੀਆਂ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਇਸ ਸਬੰਧ ਦੇ ਵਿੱਚ ਹੈ ਕਿ ਅੱਜ ਦੇ ਦਿਨ ਭਾਈ ਮੁਹੰਮਦ ਬਖਸ਼ ਜੀ ਜੋ ਗੜੀ ਨਜ਼ੀਰ ਦਾ ਨਵਾਬ ਸੀ, ਉਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਗੁਰਦੁਆਰਾ ਥੜਾ ਸਾਹਿਬ ਵਾਲੀ ਸਥਾਨ ਤੋਂ ਇੱਥੇ ਸਾਈਂ ਅਨਾਇਤ ਅਲੀ ਦੀ ਛੱਪਰੀ ਸੀ, ਉਸ ਛੱਪਰੀ ਵਿੱਚੋਂ ਲੈਣ ਵਾਸਤੇ ਆਇਆ ਸੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਪਹਿਲਾਂ ਮਨਾ ਕੀਤਾ ਸੀ, ਪਰ ਜਦੋਂ ਉਹਨੇ ਸਿਪਾਹੀ ਦੇਖੇ ਵੀ ਵਾਰੰਟ ਜਾਰੀ ਨੇ, ਫਿਰ ਦੁਬਾਰਾ ਆਇਆ, ਫਿਰ ਬੇਨਤੀ ਕੀਤੀ। ਸਤਿਗੁਰਾਂ ਨੇ ਕਿਹਾ ਸੀ ਸਾਨੂੰ ਫੜਨ ਵਾਲਾ ਕੋਈ ਨਹੀਂ ਹੈਗਾ, ਸਾਨੂੰ ਫੜਨ ਵਾਲਾ ਕੋਈ ਨਹੀਂ, ਪਰ ਅਸੀਂ ਤੁਹਾਡੇ ਨਾਲ ਚੱਲਾਂਗੇ, ਤੁਹਾਡੀ ਸ਼ਰਧ ਹੈ। ਤੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਆਪਣੀ ਗੜੀ ਵਿੱਚ ਲੈ ਕੇ ਗਿਆ ਸੀ। ਉਸ ਦਿਨ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਧੰਨ ਧੰਨ ਬਾਬਾ ਬਲਵੀਰ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼, ਅਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਟਰਸਟ ਦੇ ਸਮੂਹ ਮੈਂਬਰ ਸਹਿਬਾਨ, ਸਮੂਹ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਇਹ ਜਿਹੜਾ ਨਗਰ ਕੀਰਤਨ ਹੈ, ਉਸ ਦਿਨ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ।
ਕਿੰਨੇ ਕੁ ਸਾਲ ਹੋ ਗਏ ਜੀ ਮਹਾਰਾਜ ਜੀ ਗਏ ਸੀ ਇੱਥੋਂ?
ਇਹ ਜਿਹੜਾ ਸਮਾਂ ਹੈ, ਕਿਉਂਕਿ ਅਲੱਗ-ਅਲੱਗ ਗ੍ਰੰਥਾਂ ਦੇ ਵਿੱਚ ਇਹਨਾਂ ਦੇ ਅਲੱਗ-ਅਲੱਗ ਤਰੀਕਾਂ ਲਿਖੀਆਂ, ਇਸ ਕਰਕੇ ਆਪਾਂ ਇਹਦਾ ਪ੍ਰੋਪਰ ਸਮਾਂ ਨਹੀਂ ਕਹਿ ਸਕਦੇ, ਕਾਫੀ ਲੰਮਾ ਸਮਾਂ ਹੋ ਗਿਆ। ਆਈਡੀਆ ਵੀ ਨਹੀਂ ਕਹਿ ਸਕਦੇ, ਕਿਉਂਕਿ ਆਈਡੀਆ ਵੀ ਫਿਰ ਵੀਡੀਓ ਚੜ੍ਹਨੀ ਹੈ ਤੇ ਉਹ ਕਹਿ ਦੇਣਗੇ ਆਈਡੀਆ ਵੀ ਗਲਤ ਲਾਤਾ। ਇਸ ਕਰਕੇ ਲੰਮਾ ਸਮਾਂ ਹੋ ਗਿਆ, ਜੇ ਆਪਾਂ ਲੰਮਾ ਸਮਾਂ ਹੋ ਗਿਆ ਇਦਾਂ ਕਹਿ ਲਓ।
350 ਸਾਲਾਂ ਵੈਸੇ ਮਨਾਇਆ ਜਾ ਰਿਹਾ।
350 ਸਾਲਾ, 350 ਸਾਲਾ ਸ਼ਹੀਦੀ ਦਿਵਸ ਹੈ ਜਿਹੜਾ, ਕਿਉਂਕਿ ਉਦੋਂ ਪਹਿਲਾਂ ਮਹਾਰਾਜ ਜੀ ਬਹੁਤ ਥਾਵਾਂ ਤੇ ਗਏ ਨੇ, ਉਦੋਂ ਬਾਅਦ ਸ਼ਹੀਦੀ ਦਿੱਤੀ ਹੈ ਉਹਨਾਂ ਨੇ। ਇਹ ਜਿਵੇਂ ਗੜੀ ਸਾਹਿਬ ਦੇ ਵਿੱਚ 40 ਦਿਨ ਰਹੇ ਨੇ, ਬਹਾਦਰਗੜ੍ਹ 4 ਮਹੀਨੇ ਰਹੇ ਨੇ। ਇਸ ਕਰਕੇ ਕਿਸੇ ਵੀ ਸਮੇਂ ਦਾ ਪ੍ਰੋਪਰ ਆਪਾਂ ਦੱਸ ਨਹੀਂ ਸਕਦੇ, ਪਰ ਹੁਣ ਇਹ ਜਿਹੜਾ 350 ਸਾਲਾ ਮਨਾਇਆ ਜਾ ਰਿਹਾ ਹੈ।
ਬੱਚਿਆਂ ਨੂੰ ਕੀ ਸੰਦੇਸ਼ ਹੈ ਮਹਾਰਾਜ ਦਾ?
ਹਾਂਜੀ, ਬੱਚਿਆਂ ਨੂੰ ਇਹ ਸੰਦੇਸ਼ ਹੈ ਕਿ ਭਾਈ ਇੱਕ ਤਾਂ ਨਸ਼ਿਆਂ ਦਾ ਤਿਆਗ ਕਰੋ, ਸਿੱਖੀ ਸਰੂਪ ਨੂੰ ਧਾਰਨ ਕਰੋ।
ਬੱਚਿਆਂ ਨੂੰ?
ਆ ਜਿਹੜੀ ਹੁੱਲੜਬਾਜੀ ਅੱਜ ਵੀ ਨਗਰ ਕੀਰਤਨ ਦੇ ਵਿੱਚ ਧੱਕੇ ਨਾਲ ਹੀ ਅੱਗੇ ਆਈ ਜਾਂਦੇ ਨੇ, ਪਾਲਕੀ ਸਾਹਿਬ ਨੂੰ ਵੀ ਨਹੀਂ ਚੱਲਣ ਦਿੰਦੇ, ਤੋ ਇਹ ਆਪਾਂ ਨੂੰ ਨਹੀਂ ਕਰਨੀ ਚਾਹੀਦੀ, ਸਹਿਜ ਅਵਸਥਾ ਵਿੱਚ ਰਹਿਣਾ ਚਾਹੀਦਾ ਹੈ।